ਇੱਥੇ ਇਹ ਸਰੀਰ ਨੂੰ ਦੇਖਦੇ ਹੋਏ, ਆਪਣੇ ਲੋਕਾਂ ਦੇ ਉਹਨਾਂ ਦੀ ਸਿਹਤ ਨੂੰ ਦੇਖਦੇ ਹੋਏ ਇਹਨਾਂ ਨੇ ਜਿਹੜੇ ਆਰਗੈਨਿਕ ਖੇਤੀ ਸ਼ੁਰੂ ਕੀਤੀ ਹੈ। ਉੱਥੇ ਇਹਨਾਂ ਨੇ ਘਰੇਲੂ ਵਰਤੋਂ ਵਿੱਚ ਆਉਣ ਵਾਲੀਆਂ ਜਿਹੜੀਆਂ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀਆਂ ਚੀਜ਼ਾਂ ਨੇ, ਉਹ ਵੀ ਇਸ ਜ਼ਮੀਨ ਦੇ ਵਿੱਚ ਬੀਜੇ ਨੇ। ਮੰਦਹਾਲੀ ਦੀ ਹਾਲਤ ਦੇ ਵਿੱਚ ਨੇ, ਅਸੀਂ ਪਿੱਟਦੇ ਦੇਖੇ ਨੇ, ਸਾਨੂੰ ਕੁਝ ਬਚਦਾ ਨਹੀਂ। ਪਰ ਤੁਹਾਡੇ ਕੋਲ ਤਾਂ ਸਾਢੇ ਡੇਢ ਦੋ ਕਿੱਲੇ ਜ਼ਮੀਨ ਆ, ਪਰ ਤੁਸੀਂ ਤਾਂ ਖੁਸ਼ ਨਜ਼ਰ ਆ ਰਹੇ ਹੋ।
ਹਾਂਜੀ, ਬੜਾ ਬੜਾ ਵਧੀਆ, ਸਾਡਾ ਵਧੀਆ ਰੁਜ਼ਗਾਰ ਚੱਲਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ। ਸਬਜ਼ੀਆਂ ਲਾਉਣ, ਬਾਗਬਾਨੀ ਲਾਉਣ, ਰਕੈਨਿਕ ਲਾਉਣ ਔਰ ਹਾਂ ਦਵਾਈ ਜ਼ਹਿਰੀਲੀ ਨਾ ਛਿੜਕਣ, ਰਕੈਨਿਕ ਲਾਉਣ। ਅਸੀਂ ਹੁਣ ਦੇਖੋ ਰੂੜੀ ਵੀ ਪਈ ਸਾਡੇ ਕੋਲ, ਆਹ ਪਰਾਲੀ ਰੱਖੀ ਆ, ਮਲਚਰ ਕਰਦੇ ਆ ਵਿੱਚ ਅਸੀਂ, ਬਾਕੀ ਸਾਡੇ ਕੋਲ ਆਹ ਸਮਾਨ ਰੱਖਿਆ ਪਿਆ।
ਫਰੀ ਦਾ ਮਲ ਮੂਤਰਾ ਉਹ ਤੋਂ ਲਿਆ ਕੇ ਸਪਰੇਹਾਂ ਤਿਆਰ ਕੀਤੀਆਂ ਨੇ, ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਬਜ਼ੁਰਗ ਦੱਸਦੇ ਨੇ ਵੀ ਇਹੀ ਫਲ ਫਰੂਟ ਅਗਰ ਤੁਸੀਂ ਤੁਹਾਨੂੰ ਕਾਲ ਕਰੋਗੇ, ਤੁਹਾਨੂੰ ਤੁਸੀਂ ਸਾਨੂੰ ਕਾਲ ਕਰੋਗੇ, ਤੁਹਾਨੂੰ ਘਰੇ ਬੈਠਿਆਂ ਨੂੰ ਵੀ ਇਹ ਜਿਹੜਾ ਫਲ ਫਰੂਟ ਆ ਦਿੱਤਾ ਜਾਵੇਗਾ, ਜਿਨ੍ਹਾਂ ਨੂੰ ਬਿਲਕੁਲ ਸਪਰੇਅ ਨਹੀਂ ਕੀਤੀ ਜਾਂਦੀ, ਜਿਨ੍ਹਾਂ ਦੇ ਵਿੱਚ ਬਿਲਕੁਲ ਵੀ ਕੀਟਨਾਸ਼ਕ ਦਵਾਈਆਂ ਨਹੀਂ ਪਾਈਆਂ ਜਾਂਦੀਆਂ, ਜਾਂ ਜਿਹੜਾ ਕਰਿਓ ਉਹ ਵੀ ਜਿਹੜਾ ਅੰਗਰੇਜ਼ੀ ਨਹੀਂ ਪਾਇਆ ਜਾਂਦਾ। ਬਜ਼ੁਰਗ ਆਪਣੇ ਰਹਿੰਦੇ ਹੁੰਦੇ ਸੀ, ਇਹਨਾਂ ਦਾ ਜਿਹੜਾ ਰਹਿਣ ਸਹਿਣ ਆ ਬਿਲਕੁਲ ਦੇਸੀ ਆ। ਜਿੱਥੇ ਇਸ ਕੁੱਲੀ ਦੇ ਨੀਚੇ ਦੋਨੇ ਭਰਾ ਰਹਿੰਦੇ ਨੇ, ਉੱਥੇ ਪਾਣੀ ਦਾ ਘੜਾ ਵੀ ਇਹਨਾਂ ਦੇ ਕੋਲ ਪਿਆ। ਦੇਸੀ ਤਰੀਕੇ ਨਾਲ ਇਹ ਸਾਰਾ ਕੁਝ ਇੱਥੇ ਯੂਜ਼ ਕਰਦੇ ਨੇ ਤੇ ਇੱਕ ਪਾਸੇ ਰੂੜੀ ਵੀ ਪਈ ਆ, ਪਰਾਲੀ ਵੀ ਪਈ ਆ, ਜਿਨ੍ਹਾਂ ਤੋਂ ਇਹ ਖਾਦ ਬਣਾਉਂਦੇ ਨੇ।
ਜੋ ਵੀ ਇੱਥੇ ਦਵਾਈ ਵਰਤੀ ਜਾਂਦੀ ਆ ਫਲ ਫਰੂਟ ਤੇ, ਜਿੱਦਾਂ ਅੱਕ ਪਾਉਂਦੇ ਆ ਅਸੀਂ, ਨਿੰਮ ਜਾਂ ਮੰਨ ਚਲੋ ਜੋ ਵੀ ਜਾਂਦੀ ਹੈਗਾ ਵਾ ਦੇਸੀ, ਬਿਲਕੁਲ ਕੌੜੀ ਚੀਜ਼ਾਂ ਜੀ, ਤੇ ਅੰਗਰੇਜ਼ੀ ਦਵਾਈ ਇਹਨਾਂ ਤੇ
ਯਾਨੀ ਜਿਹੜੀਆਂ ਕੌੜੀਆਂ ਚੀਜ਼ਾਂ ਨੇ ਉਹ ਯੂਜ਼ ਕਰਦੇ ਆ। ਤਜਰਬਾ ਕੀਤਾ ਤਾਂ ਤੁਸੀਂ ਹੁਣ ਤੱਕ ਤਜਰਬਾ ਕੀਤਾ ਵਾ?
ਹਾਂਜੀ, ਪਹਿਲਾ ਤਜਰਬਾ ਕੀਤਾ ਜੀ। ਅਸੀਂ ਸਾਂਭ ਸੰਭਾਲ ਸਾਰੀ ਆਪ ਹੀ ਕਰਦੇ ਹਾਂ ਜੀ ਇਹਨੂੰ।
ਮੈਂ ਤਾਂ ਇਹੀ ਕਿਸਾਨਾਂ ਸਾਰੇ ਵੀਰਾਂ ਨੂੰ ਇਹੀ ਗੱਲ ਕਹਿੰਦਾ ਵੀ ਵੱਧ ਤੋਂ ਵੱਧ ਬਾਗ ਨਹੀਂ ਵੱਧ ਲਾ ਸਕਦੇ ਤਾਂ ਅੱਧਾ ਕਿੱਲਾ ਜ਼ਰੂਰ ਲਾਓ।
ਜ਼ਰੂਰ ਲਾ ਤੇ ਘਰੇਲੂ ਵਰਤੋਂ ਦੀਆਂ ਚੀਜ਼ਾਂ ਹੀ ਬੀਜੋ।
ਘਰੇਲੂ ਵਰਤੋਂ ਦੀਆਂ ਚੀਜ਼ਾਂ ਵੇਚੋ, ਆਪਦੇ ਪਿੰਡ ਦੇ ਬੰਦੇ ਨੂੰ ਰੁਜ਼ਗਾਰ ਦਿਓ। ਮੈਂ ਤਾਂ ਇਹੀ ਕਹਿਣਾ ਚਾਹੁੰਦਾ।
ਦੇਖੋ ਤੁਸੀਂ ਕਿੰਨਾ ਵਧੀਆ ਇਹ ਜਿੱਥੇ ਸਿਹਤ ਲਈ ਵਧੀਆ, ਉੱਥੇ ਹੀ ਇਹ ਇਹਦਾ ਜਿਹੜਾ ਖਾਣ ਮਿੱਠਾ ਪਾਣਾ ਜਾਂ ਜਿਹੜਾ ਖਾਣ ਲਈ ਆਪਣੀ ਸਿਹਤ ਨੂੰ ਬਿਨਾਂ ਬਿਮਾਰੀਆਂ ਤੋਂ ਦੂਰ ਕਰੂਗਾ ਬਿਮਾਰੀਆਂ ਨੂੰ। ਜਿਵੇਂ ਆਪਾਂ ਕਹਿ ਦਿੰਦੇ ਹਾਂ ਸ਼ੂਗਰ ਵਾਲੇ ਮਰੀਜ਼ ਲਈ ਜਿਹੜਾ ਅਮਰੂਦ ਖਾਣਾ ਉਹ ਬਹੁਤ ਵਧੀਆ, ਪਰ ਜੇ ਅਮਰੂਦ ਦੇ ਵਿੱਚ ਹੀ ਪਹਿਲਾਂ ਕੈਮੀਕਲ ਪਏ ਹੁਣ ਤਾਂ ਆਪਣੀ ਸਿਹਤ ਨੂੰ ਕਿੱਥੇ ਉਹ ਠੀਕ ਕਰੂਗਾ। ਇਹ ਉਹ ਨੇ ਜਿਨ੍ਹਾਂ ਬਿਨਾਂ ਕੈਮੀਕਲ ਤੋਂ ਜਿਹੜੀਆਂ ਫਰੂਟ ਇੱਥੇ ਤਿਆਰ ਕੀਤੇ ਜਾਂਦੇ ਆ।
ਇਹਦੇ ਵਿੱਚ ਅਸੀਂ ਉਹ ਗੋ ਗੋਬਰ ਗਾਈਆਂ ਦਾ ਘੋਲ ਕੇ ਪੁਣ ਕੇ ਫੇਰ ਸਪਰੇਅ ਕਰਦੇ ਹਾਂ ਇਹਦੀ ਜੀ।
ਅੱਛਾ, ਇਹ ਸਪਰੇਅ ਮੱਖੀ ਭੱਜ ਜਾਂਦੀ ਹੈ ਫਿਰ
ਹਾਂਜੀ, ਇਹਦੇ ਵਿੱਚ ਗੁੜ ਪਾਇਆ ਆ, ਵਿੱਚ ਇਹਦੇ ਬੇਸਣ ਪਾਉਣਾ ਗਲਿਆ ਸੜਿਆ, ਹੋਰ ਇੱਕ ਦੋ ਚੀਜ਼ਾਂ ਪਾ ਕੇ ਅਸੀਂ ਜਾਣੀ ਰਕੈਨਿਕ ਆਇਆ ਸਾਰਾ। ਹਾਂ, ਕੀ ਨਹੀਂ ਜੀ ਰਹਿੰਦੀ ਇਹਦੇ ਵਿੱਚ ਜਮਾਂ ਹੀ।
ਤੇ ਮੱਖੀ ਭੱਜ ਜਾਂਦੀ ਹੈ ਜਿਹੜੀ ਡੰਗ ਮਾਰਦੀ ਹੈ। ਆਲੇ ਦੁਆਲੇ ਉਹਨਾਂ ਢਲਾਣ ਕਰਕੇ ਜਿਹੜਾ ਬਾਰਿਸ਼ ਦਾ ਪਾਣੀ ਆ ਉਹ ਭਰ ਜਾਂਦਾ ਵਾ। ਇਹ ਦੱਸਦੇ ਨੇ ਵੀ ਫੇਰ ਅਸੀਂ ਉਹ ਇਹਨਾਂ ਨੂੰ ਬਾਗ ਦੇ ਵਿੱਚ ਪਾਣੀ ਪਾਉਂਦੇ ਆ। ਦੇਖੋ ਕਿੰਨੀ ਵਧੀਆ ਸੋਚ ਹੈ ਇਹਨਾਂ ਦੀ, ਕਿਉਂਕਿ ਪਾਣੀ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਉਹ ਦਿਨੋਂ ਦਿਨ ਦੂਰ ਹੁੰਦਾ ਜਾ ਰਿਹਾ। ਇਹਨਾਂ ਨੇ ਬਾਰਿਸ਼ ਦੇ ਪਾਣੀ ਤੇ ਇਹ ਜਿਹੜਾ ਹੁਣ ਤੱਕ ਐਡਾ ਵੱਡਾ ਜਿਹੜਾ ਬਾਗ ਹੋਇਆ ਉਹਦੇ ਪਾਣੀ ਕਰਕੇ ਹੋਇਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਤੁਹਾਡਾ ਆਪਣਾ ਦਾਰਾ ਕਬੱਡੀ ਮੌਜੂਦ ਆ ਜੀ। ਅਸੀਂ ਡੇਹਲੋਂ ਨੇੜਲੇ ਪਿੰਡ ਬੂਲ ਦੇ ਵਿੱਚ, ਜਿਵੇਂ ਕਿ ਅਸੀਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਨਾਲ ਉਹ ਚੀਜ਼ਾਂ ਦਿਖਾਉਂਦੇ ਹਾਂ ਜਿਹੜੀਆਂ ਸਿਹਤ ਲਈ ਜ਼ਰੂਰੀ ਨੇ, ਜਿਹੜੀਆਂ ਸਾਡੇ ਸਮਾਜ ਲਈ ਜ਼ਰੂਰੀ ਨੇ। ਅੱਜ ਅਸੀਂ ਪਿੰਡ ਬੋਲ ਦੇ ਵਿੱਚ ਪਹੁੰਚੇ ਹਾਂ। ਤੁਹਾਨੂੰ ਇੱਥੇ ਅਸੀਂ ਇੱਕ ਕਿਸਾਨ ਦੇ ਨਾਲ ਗੱਲ ਕਰਾਵਾਂਗੇ, ਉਹ ਕਿਸਾਨ ਜਿਨ੍ਹਾਂ ਨੇ ਥੋੜ੍ਹੀ ਜ਼ਮੀਨ ਦੇ ਵਿੱਚ ਵੱਧ ਪੈਦਾਵਾਰ ਲਈ ਆ ਤੇ ਜਿਨ੍ਹਾਂ ਨੇ ਆਪਣੀ ਸਿਹਤ ਨੂੰ ਦੇ- ਆਪਣੀ ਕਿਉਂ ਸਮਾਜ ਦੀ ਸਿਹਤ ਨੂੰ ਦੇਖਦੇ ਆ ਆਰਗੈਨਿਕ ਖੇਤੀ ਸ਼ੁਰੂ ਕੀਤੀ ਹੈ। ਜਿੱਥੇ ਸਾਡਾ ਸਮਾਜ ਵੱਡੀਆਂ ਵੱਡੀਆਂ ਕੋਠੀਆਂ ਪਾ ਕੇ ਅ, ਦੁਕਾਨਾਂ ਤੋਂ ਫਲ ਫਰੂਟ ਲਿਆਉਂਦੇ ਨੇ, ਉਹ ਫਲ ਫਰੂਟ ਲਿਆਉਂਦੇ ਨੇ ਜਿਨ੍ਹਾਂ ਨੂੰ ਕੈਮੀਕਲ ਲੱਗਿਆ ਹੁੰਦਾ, ਤਾਂ ਅਸੀਂ ਦਿਨੋਂ ਦਿਨ ਘਾਤਕ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਜਾ ਰਹੇ ਹਾਂ। ਪਰ ਇੱਕ ਉਹ ਕਿਸਾਨ ਜਿਨ੍ਹਾਂ ਦੇ ਕੋਲ ਜ਼ਮੀਨ ਵੀ ਥੋੜ੍ਹੀ ਆ ਤੇ ਜਿਨ੍ਹਾਂ ਦੀ ਜਿਨ੍ਹਾਂ ਨੇ ਇਹ ਕਾਢ ਕੱਢੀ ਆ ਵੀ ਅਸੀਂ ਥੋੜ੍ਹੀ ਜ਼ਮੀਨ ਦੇ ਵਿੱਚ ਵੱਧ ਪੈਦਾਵਾਰ ਲੈਣੀ ਆ, ਤੇ ਉਹ ਪੈਦਾਵਾਰ ਕੀ ਆ ਉਹ ਵੀ ਅਸੀਂ ਤੁਹਾਨੂੰ ਗੱਲ ਕਰਾਵਾਂਗੇ, ਤੇ ਕਿਹੜੀ ਚੀਜ਼ਾਂ ਉਹ ਬੀਜਦੇ ਨੇ ਤੇ ਕਿਹੜੀਆਂ ਚੀਜ਼ਾਂ ਦਾ ਉੱਥੇ ਉਹ ਮਤਲਬ ਉਹਨਾਂ ਤੇ ਸਪਰੇਅ ਕਰਦੇ ਨੇ। ਜੇ ਦੇਖਿਆ ਜਾਵੇ ਤਾਂ ਜਿਹੜੀਆਂ ਕੀਟਨਾਸ਼ਕ ਦਵਾਈਆਂ ਨੇ ਉਹ ਸਾਡੇ ਸਰੀਰ ਨੂੰ ਘਾਤਕ ਬਿਮਾਰੀਆਂ ਲਾਉਂਦੇ ਨੇ, ਤੇ ਜਿਹੜੇ ਫਲ ਫਰੂਟ ਨੇ ਜਿਹੜੇ ਕਿ ਕੈਮੀਕਲ ਲਾ ਕੇ ਪਕਾਏ ਜਾਂਦੇ ਨੇ ਉਹ ਵੀ ਸਾਡੇ ਸਰੀਰ ਨੂੰ ਜਿਹੜੀਆਂ ਘਾਤਕ ਬਿਮਾਰੀਆਂ ਲਾਉਂਦੇ ਨੇ। ਇਹ ਕਿਸਾਨ ਜਿਹੜੇ ਜਿਨ੍ਹਾਂ ਦੇ ਅੱਜ ਅਸੀਂ ਕੋਲ ਪਹੁੰਚੇ ਆ, ਇਹਨਾਂ ਨੇ ਮਤਲਬ ਪਿਛਲੇ ਦੋ ਤਿੰਨ ਸਾਲਾਂ ਤੋਂ ਆਰਗੈਨਿਕ ਖੇਤੀ ਸ਼ੁਰੂ ਕੀਤੀ ਹੈ। ਜਿੱਥੇ ਇਹਨਾਂ ਕੋਲ ਜ਼ਮੀਨ ਥੋੜ੍ਹੀ ਆ, ਉੱਥੇ ਹੀ ਥੋੜ੍ਹੀ ਜ਼ਮੀਨ 'ਚੋਂ ਇਹ ਵੱਧ ਜ਼ਮੀਨ ਬਰੋਬਰ ਪੈਦਾਵਾਰ ਲੈ ਲੈਂਦੇ ਨੇ। ਜਿੱਥੇ ਇਹ ਸਰੀਰ ਨੂੰ ਦੇਖਦੇ ਹੋਏ, ਆਪਣੇ ਲੋਕਾਂ ਦੇ ਅ, ਉਹਨਾਂ ਦੀ ਸਿਹਤ ਨੂੰ ਦੇਖਦੇ ਹੋਏ ਇਹਨਾਂ ਨੇ ਜਿਹੜੇ ਆਰਗੈਨਿਕ ਖੇਤੀ ਸ਼ੁਰੂ ਕੀਤੀ ਹੈ, ਉੱਥੇ ਹੀ ਇਹਨਾਂ ਨੇ ਘਰੇਲੂ ਵਰਤੋਂ ਵਿੱਚ ਆਉਣ ਵਾਲੀਆਂ ਜਿਹੜੀਆਂ ਅ, ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀਆਂ ਚੀਜ਼ਾਂ ਨੇ ਉਹ ਵੀ ਇਸ ਜ਼ਮੀਨ ਦੇ ਵਿੱਚ ਬੀਜੇ ਨੇ। ਆਪਾਂ ਗੱਲ ਕਰਾਵਾਂਗੇ, ਸਾਡੇ ਕੋਲ ਅ, ਬਾਪੂ ਅਜੀਤ ਸਿੰਘ ਪਿੰਡ ਬੂਲ ਮੌਜੂਦ ਨੇ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਅ, ਬਾਪੂ ਜੀ, ਕਿਹੜੀ ਕਿਹੜੀ ਫਸਲ ਤੁਸੀਂ ਇੱਥੇ ਬੀਜੀ ਆ?
ਅਸੀਂ ਇੱਥੇ ਜੀ ਅਮਰੂਦ ਆ, ਬੇਰੀ ਆ, ਚੀਕੂ ਆ, ਆਲੂ ਬੁਖਾਰਾ ਤੇ ਅੰਜੀਰ ਆ, ਤੇ ਵਿੱਚ ਹਲਦੀ ਲਾਈ ਆ ਜੀ, ਰਕੈਨਿਕ ਆ ਸਾਰੀ।
ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਈ ਇਹ ਗੱਲ?
ਅਸੀਂ ਐ ਜੀ ਹੁਣ ਜਿਹੜੀ ਚੀਜ਼ਾਂ ਲੋਕਾਂ ਨੂੰ ਬਿਮਾਰੀਆਂ ਲੱਗਦੀਆਂ ਉਹਨੂੰ ਸੋਚ ਕੇ ਅਸੀਂ ਇਹ ਕੰਮ ਕਰਿਆ।
ਹੂੰ ਹੂੰ ਹੂੰ
ਅਸੀਂ ਆ ਸਾਡੇ ਕੋਲ ਮਲ ਮੂਤਰ ਇਹਦੀ ਸਪਰੇਅ ਕਰਦੇ ਹਾਂ ਗਾਈਆਂ ਦੀ, ਤੇ ਅਸੀਂ ਦੇਸੀ ਚੀਜ਼ ਵਰਤਦੇ ਹਾਂ, ਕੋਈ ਰਸਾਇਣਿਕ ਦੂਜੀ ਆਪਣੇ ਜ਼ਹਿਰ ਵਾਲੀ ਚੀਜ਼ ਨਹੀਂ ਵਰਤਦੇ ਅਸੀਂ।
ਹੂੰ ਹੂੰ। ਬਾਪੂ ਜੀ ਨੇ ਦੱਸਿਆ ਜਿਵੇਂ ਅਸੀਂ ਦੁਕਾਨਾਂ ਤੇ ਕੀਟਨਾਸ਼ਕ ਦਵਾਈਆਂ ਲੈਂਦੇ ਹਾਂ, ਬਹੁਤ ਮਹਿੰਗੀਆਂ ਦਵਾਈਆਂ ਮਿਲਦੀਆਂ ਨੇ, ਵਿੱਚ ਵਿੱਚ ਅਸੀਂ ਦੇਖਿਆ ਡੁਪਲੀਕੇਟ ਵੀ ਦਵਾਈਆਂ ਮਿਲਦੀਆਂ ਨੇ, ਪਰ ਜਿਹੜਾ ਇਹਨਾਂ ਨੇ ਮਲ ਮੂਤਰ, ਜਿਹੜਾ ਫਰੀ ਦਾ ਮਲ ਮੂਤਰ ਆ, ਉਹ ਤੋਂ ਲਿਆ ਕੇ ਸਪਰੇਹਾਂ ਤਿਆਰ ਕੀਤੀਆਂ ਨੇ। ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਬਾਕੀ ਬਾਪੂ ਜੀ ਨਾਲ ਗੱਲ ਕਰਦੇ ਹਾਂ। ਬਾਪੂ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਜਿਹੜਾ ਬਾਗ ਲਾਏ ਨੂੰ?
ਇਹ ਸਾਨੂੰ ਦੋ ਸਾਲ ਹੋ ਗਏ ਜੀ ਲਾਏ ਨੂੰ।
ਕਿਵੇਂ ਮਨ ਦੇ ਵਿੱਚ ਫੁਰਨਾ ਸੁੜਿਆ ਤੁਹਾਡੇ?
ਮਨ 'ਚ ਆਵਾਂ ਜੀ, ਹੁਣ ਪਾਣੀ ਦੂਰ ਹੋਈ ਜਾਂਦੇ ਨੇ, ਕਦੇ ਅਸੀਂ ਚੌਲ ਬੀਜਦੇ ਹਾਂ ਜਾਂ ਕਣਕ ਬੀਜਦੇ ਹਾਂ, ਤੇ ਸਾਨੂੰ ਥੋੜ੍ਹਾ ਜਿਹਾ ਇਹ ਸੀਗਾ ਵੀ ਅਸੀਂ ਇਹ ਇਹਦੇ ਕੰਨੀ ਚੱਲੀਏ, ਬਾਗਬਾਨੀ ਕੰਨੀ, ਤੇ ਥੋੜ੍ਹਾ ਜਿਹਾ ਚੱਲ ਸਾਨੂੰ ਕੁਛ ਪ੍ਰੋਫਿਟ ਵੀ ਹੋਊਗਾ, ਬਾਕੀ ਪਾਣੀ ਦੀ ਬਚਤ ਹੋਊ, ਬਾਕੀ ਲੋਕਾਂ ਨੂੰ ਰੁਜ਼ਗਾਰ ਮਿਲਦਾ ਇੱਥੇ, ਬੰਦੇ ਲੇਬਰ ਲਾਈ ਹੋਈ ਆ ਨਾਲ ਸਾਡੀ।
ਜਿੱਥੇ ਬਜ਼ੁਰਗ ਦੱਸ ਰਹੇ ਨੇ ਵੀ ਜਿੱਥੇ ਅਸੀਂ ਇਸ ਚੀਜ਼ ਨੂੰ ਇੱਕ ਅ, ਉਹਨਾਂ ਲੋਕਾਂ ਲਈ ਇੱਕ ਸੇਧ ਬਣਾਈ ਆ ਜਿਹੜੇ ਲੋਕ ਦੁਕਾਨਾਂ ਤੋਂ ਮਹਿੰਗੀਆਂ ਸਬਜ਼ੀਆਂ, ਮਹਿੰਗੇ ਫਰੂਟ ਲੈ ਕੇ ਖਾਂਦੇ ਨੇ ਤੇ ਉਹ ਦਿਨੋਂ ਦਿਨ ਬਿਮਾਰੀਆਂ, ਘਾਤਕ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਜਾ ਰਹੇ ਨੇ, ਉੱਥੇ ਹੀ ਇਹਨਾਂ ਨੇ ਆਪਣੇ ਪਿੰਡ ਦੇ ਰੋਜ਼- ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੀ ਵੀ ਸੋਚੀ ਆ। ਇਹਨਾਂ ਨੇ ਦੱਸਿਆ ਵੀ ਇੱਥੇ ਜਿਹੜੇ ਸਾਡੇ ਨਾਲ ਪਿੰਡ ਦੇ ਨੌਜਵਾਨ ਜੁੜੇ ਹੋਏ ਨੇ, ਜਿੱਥੇ ਉਹ ਸਾਡੇ ਨਾਲ ਆ ਕੇ ਇੱਥੇ ਖੇ- ਅ, ਮਤਲਬ ਇਹ ਕੰਮ ਕਰਦੇ ਨੇ, ਤਾਂ ਉੱਥੇ ਹੀ ਉਹ ਜਿਹੜਾ ਇੱਥੋਂ ਦਾ ਫਲ ਫਰੂਟ ਆ ਪਿੰਡਾਂ ਦੇ ਵਿੱਚ ਵੀ ਲਿਜਾ ਕੇ ਵੇਚਦੇ ਨੇ, ਕਿਉਂਕਿ ਜਦੋਂ ਇਹ ਮੰਡੀਕਰਨ ਕਰਦੇ ਨੇ, ਮੰਡੀ ਦੇ ਵਿੱਚ ਜਿਹੜਾ ਫਲ ਫਰੂਟ ਆ ਤਾਂ ਤੁਹਾਨੂੰ ਦੁੱਗਣੇ ਰੇਟ ਤੇ ਵੇਚਿਆ ਜਾਂਦਾ। ਤੇ ਇਹ ਬਜ਼ੁਰਗ ਦੱਸਦੇ ਨੇ ਵੀ ਇਹੀ ਫਲ ਫਰੂਟ ਅਗਰ ਤੁਸੀਂ ਤੁਹਾਨੂੰ ਕਾਲ ਕਰੋਗੇ, ਤੁਹਾਨੂੰ ਤੁਸੀਂ ਸਾਨੂੰ ਕਾਲ ਕਰੋਗੇ, ਤੁਹਾਨੂੰ ਘਰੇ ਬੈਠਿਆਂ ਨੂੰ ਵੀ ਇਹ ਜਿਹੜਾ ਫਲ ਫਰੂਟ ਆ ਦਿੱਤਾ ਜਾਵੇਗਾ, ਜਿਨ੍ਹਾਂ ਨੂੰ ਬਿਲਕੁਲ ਸਪਰੇਅ ਨਹੀਂ ਕੀਤੀ ਜਾਂਦੀ, ਜਿਨ੍ਹਾਂ ਦੇ ਵਿੱਚ ਬਿਲਕੁਲ ਵੀ ਕੀਟਨਾਸ਼ਕ ਦਵਾਈਆਂ ਨਹੀਂ ਪਾਈਆਂ ਜਾਂਦੀਆਂ, ਜਾਂ ਜਿਹੜਾ ਕਰਿਓ ਆ ਉਹ ਵੀ ਜਿਹੜਾ ਅੰਗਰੇਜ਼ੀ ਨਹੀਂ ਪਾਇਆ ਜਾਂਦਾ, ਰੂੜੀ ਦਾ ਰੇਹ ਪਾਇਆ ਜਾਂਦਾ, ਜਿਹੜਾ ਮਲ ਮੂਤਰ ਤੋਂ ਤਿਆਰ ਹੁੰਦੀਆਂ ਕੀਟਨਾਸ਼ਕ ਦਵਾਈਆਂ ਨੇ, ਉਹ ਕੀਟਨਾਸ਼ਕ ਜਿਹੜਾ ਉੱਥੇ ਵਰਤਿਆ ਜਾਂਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਪੂ ਜੀ, ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦਾ ਵੀ ਸਾਨੂੰ ਇੱਕ ਤਾਂ ਪਾਣੀ ਦਾ ਸਾਧਨ ਹੋਣਾ ਚਾਹੀਦਾ, ਇੱਕ ਸਾਨੂੰ ਮਤਲਬ ਇਹਦਾ ਮੰਡੀ ਦਾ ਆਪਣੇ ਜੋ ਚੀਜ਼ ਆ ਵੇਚਣ ਦਾ ਥੋੜ੍ਹਾ ਜਿਹਾ ਇਹਦਾ ਭਾਅ ਭੂ ਮਿਲਣਾ ਚਾਹੀਦਾ ਪਿੰਡਾਂ 'ਚ। ਅਸੀਂ ਮੇਰੀ ਉਮਰ ਇਕਹੱਤਰ ਸਾਲ ਆ।
ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੈ? ਇਕਹੱਤਰ ਸਾਲ ਤੁਹਾਡੀ ਉਮਰ ਆ। ਜਿੱਥੇ ਬਜ਼ੁਰਗ ਬਜ਼ੁਰਗ ਨੇ ਐਡਾ ਵੱਡਾ ਉਪਰਾਲਾ ਕੀਤਾ, ਉੱਥੇ ਇਹ ਬਜ਼ੁਰਗ ਆਪ ਹੱਥੀਂ ਵੀ ਇੱਥੇ ਕੰਮ ਕਰਦਾ। ਜਿਵੇਂ ਆਪਾਂ ਕਹਿੰਦੇ ਆ ਨਾ ਵੀ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਵਿਹਲੇ ਨੇ, ਕੰਮ ਨਹੀਂ ਕਰਦੇ, ਇਹ ਬਜ਼ੁਰਗ ਦੀ ਇਕਹੱਤਰ ਬਹੱਤਰ ਸਾਲ ਉਮਰ ਹੋ ਗਈ, ਇਹ ਦੱਸਦੇ ਨੇ ਵੀ ਅਸੀਂ ਆਪ ਇੱਥੇ ਹੱਥ ਨਾਲ ਕੰਮ ਕਰਦੇ ਆ। ਜਿੱਥੇ ਇਹਨਾਂ ਦੀ ਸਿਹਤ ਨਰੋਈ ਰਹਿੰਦੀ ਆ, ਉੱਥੇ ਬਿਮਾਰੀਆਂ ਤੋਂ ਵੀ ਬਚਾਅ ਕਰਦੇ ਨੇ। ਬਾਪੂ ਜੀ, ਕਿਵੇਂ ਲੱਗਦਾ ਤੁਹਾਨੂੰ ਜਿਹੜਾ ਤੁਸੀਂ ਐਡਾ ਵੱਡਾ ਇਹ ਉਪਰਾਲਾ ਕੀਤਾ ਵਾ, ਤੁਹਾਡੇ ਨਾਲ ਨੌਜਵਾਨ ਵੀ ਖੜੇ ਨੇ, ਕਿਵੇਂ ਲੱਗਦਾ ਵੀ ਤੁਹਾਨੂੰ ਕਿੰਨੀ ਕੁ ਇਨਕਮ ਦੇ ਸਕਦਾ ਵਾ ਸਾਲ ਦੀ?
ਸਾਨੂੰ ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਇਨਕਮ ਦਊਗਾ, ਇਹੋ ਜਿਹੀ ਗੱਲ ਨਹੀਂ ਹੈਗੀ ਜੀ।
ਹਾਂਜੀ
ਹਾਂ, ਜਾਂ ਫਲ ਉਤਰਨ ਲੱਗ ਗਿਆ, ਵਧੀਆ ਇਨਕਮ ਦਊਗਾ। ਸਾਡੇ ਕੋਲ ਬੰਦੇ ਵੀ ਰੱਖੇ ਨੇ ਵੇਚਣ ਵਾਲੇ, ਸਾਰਾ ਸਿਸਟਮ ਰੱਖਿਆ ਸਾਡੇ ਕੋਲ।
ਹਾਂਜੀ। ਜਿਹੜੇ ਲੋਕਾਂ ਕੋਲ ਦਸ ਦਸ ਵੀਹ ਵੀਹ ਕਿੱਲੇ ਜ਼ਮੀਨ ਨੇ, ਅਸੀਂ ਦੇਖਿਆ ਉਹ ਮੰਦਹਾਲੀ ਦੀ ਹਾਲਤ ਦੇ ਵਿੱਚ ਨੇ, ਅਸੀਂ ਪਿੱਟਦੇ ਦੇਖੇ ਨੇ, ਸਾਨੂੰ ਕੁਝ ਬਚਦਾ ਨਹੀਂ। ਪਰ ਤੁਹਾਡੇ ਕੋਲ ਤਾਂ ਸਾਢੇ ਡੇਢ ਦੋ ਕਿੱਲੇ ਜ਼ਮੀਨ ਆ, ਪਰ ਤੁਸੀਂ ਤਾਂ ਖੁਸ਼ ਨਜ਼ਰ ਆ ਰਹੇ ਹੋ।
ਹਾਂਜੀ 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 ਹਾਂਜੀ, ਬੜਾ ਬੜਾ ਵਧੀਆ, ਸਾਡਾ ਵਧੀਆ ਰੁਜ਼ਗਾਰ ਚੱਲਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ।
ਤੁਸੀਂ ਉਹਨਾਂ ਕਿਸਾਨਾਂ ਨੂੰ ਫਿਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਦਸ ਦਸ ਵੀਹ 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 ਕਿੱਲੇ ਵਾਲੇ ਮੰਦਹਾਲੀ ਦੀ ਹਾਲਤ ਵਿੱਚ ਨੇ?
ਬਹੁਤ ਅਸੀਂ ਤਾਂ ਇਹੀ ਕਹਿੰਦੇ ਹਾਂ ਕਿਸਾਨਾਂ ਨੂੰ ਵੀ ਉਹ ਵੀ ਬਾਗਬਾਨੀ ਦੇ ਵਿੱਚ ਲੱਗਣ, ਥੋੜ੍ਹਾ ਜਿਹਾ ਸਬਜ਼ੀਆਂ ਲਾਉਣ, ਬਾਗਬਾਨੀ ਲਾਉਣ, ਰਕੈਨਿਕ ਲਾਉਣ ਔਰ ਹਾਂ ਦਵਾਈ ਜ਼ਹਿਰੀਲੀ ਨਾ ਛਿੜਕਣ, ਰਕੈਨਿਕ ਲਾਉਣ।
ਹੂੰ ਹੂੰ
ਅਸੀਂ ਹੁਣ ਦੇਖੋ ਰੂੜੀ ਵੀ ਪਈ ਸਾਡੇ ਕੋਲ, ਆਹ ਪਰਾਲੀ ਰੱਖੀ ਆ, ਮਲਚਰ ਕਰਦੇ ਹਾਂ ਵਿੱਚ ਅਸੀਂ। ਬਾਕੀ ਸਾਡੇ ਕੋਲ ਆਹ ਸਮਾਨ ਰੱਖਿਆ ਪਿਆ ਸਪਰੇਅ ਵਾਲਾ। ਹਾਂਜੀ,
ਫਲਾਂ ਤੋਂ ਬਿਨਾਂ ਹੋਰ ਕੀ ਬੀਜਦੇ ਹੋ?
ਹੋਰ ਸਾਡਾ ਵਿੱਚ ਲਸਣ ਆ, ਪਿਆਜ਼ ਆ ਅਤੇ ਹਲਦੀ ਆ ਅਤੇ ਸਰ੍ਹੋਂ ਸੀਗੀ ਅਤੇ ਧਨੀਆ ਬੀਜਿਆ ਆ। ਹਾਂਜੀ।
ਬਾਪੂ ਜੀ, ਤੁਹਾਡਾ ਨਾਂ ਕੀ ਆ?
ਬਲਵੀਰ ਸਿੰਘ ਆ ਜੀ।
ਤੁਹਾਡਾ ਵੀ ਬੂਲ ਪਿੰਡ ਹੀ ਆ?
ਹਾਂਜੀ।
ਤੁਹਾਡੀ ਉਮਰ ਕਿੰਨੀ ਆ?
ਮੇਰੀ ਛੇ।
ਦੋਨੇ ਭਰਾ ਤੁਸੀਂ। ਦੇਖੋ ਤੁਸੀਂ, ਇੱਥੋਂ ਇੱਕ ਮੈਸੇਜ ਵੀ ਮਿਲਦਾ ਵਾ ਵੀ ਇਹ ਦੋਨੇ ਬਜ਼ੁਰਗ, ਇਹਨਾਂ ਦੀ ਜਿਹੜੀ ਆ ਕੁੱਲੀ ਬਣਾਈ ਹੋਈ ਆ, ਕੋਈ ਪੱਕੀ ਨਹੀਂ ਗੀ, ਸਲਵਾੜ ਦੀ ਬਣਾਈ ਹੋਈ ਆ, ਜਿਵੇਂ ਪਹਿਲਾਂ ਆਪਾਂ ਬਜ਼ੁਰਗ ਆਪਣੇ ਰਹਿੰਦੇ ਹੁੰਦੇ ਸੀ। ਇਹਨਾਂ ਦਾ ਜਿਹੜਾ ਰਹਿਣ ਸਹਿਣ ਆ ਬਿਲਕੁਲ ਦੇਸੀ ਆ। ਜਿੱਥੇ ਇਸ ਕੁੱਲੀ ਦੇ ਨੀਚੇ ਦੋਨੇ ਭਰਾ ਰਹਿੰਦੇ ਨੇ, ਉੱਥੇ ਪਾਣੀ ਦਾ ਘੜਾ ਵੀ ਇਹਨਾਂ ਦੇ ਕੋਲ ਪਿਆ। ਦੇਸੀ ਤਰੀਕੇ ਨਾਲ ਇਹ ਸਾਰਾ ਕੁਝ ਇੱਥੇ ਯੂਜ਼ ਕਰਦੇ ਨੇ ਤੇ ਇੱਕ ਪਾਸੇ ਰੂੜੀ ਵੀ ਪਈ ਆ, ਪਰਾਲੀ ਵੀ ਪਈ ਆ, ਜਿਨ੍ਹਾਂ ਤੋਂ ਇਹ ਖਾਦ ਬਣਾਉਂਦੇ ਨੇ। ਤੁਸੀਂ ਕੀ ਦੋਨੇ ਭਰਾ ਹੋ, ਇੱਥੇ ਕਿੰਨਾ ਕੁ ਟਾਈਮ ਕੱਢਦੇ ਹੋ ਬੈਠ ਕੇ?
ਇੱਥੇ ਹੀ ਬਹੁਤ ਟਾਈਮ ਕੱਢਦੇ ਨੇ ਸਾਰਾ ਮਾਰਦੇ।
ਗੱਲਾਂ ਬਾਤਾਂ ਮਾਰਦੇ ਹੋ ਵਧੀਆ? ਤੇ ਜੇ ਗੱਲਾਂ, ਜਿੱਥੇ ਸਾਡੀ ਸਿਹਤ ਨਰੋਈ ਰਹਿੰਦੀ ਆ, ਉੱਥੇ ਤੁਹਾਡਾ ਆਪਸੀ ਪਿਆਰ ਵੀ ਵੱਧਦਾ।
ਪਿਆਰ ਬਹੁਤ ਆ ਜੀ।
ਕਿਵੇਂ ਲੋਕ ਤੁਹਾਨੂੰ ਕਿਵੇਂ ਦੇਖਦੇ ਨੇ ਵੀ ਤੁਸੀਂ ਬਾਗ ਲਾ ਲਿਆ, ਕੀ ਕਹਿੰਦੇ ਨੇ?
ਵਧੀਆ ਦੇਖਦੇ ਨੇ ਇੱਥੇ ਬੈਠਿਆਂ ਨੂੰ ਵੀ ਦੋਨੇ ਭਰਾ ਬੈਠੇ ਨੇ।
ਅੱਛਾ, ਠੀਕ ਹੈ ਜੀ।
ਹਾਂਜੀ।
ਦੇਖੋ ਤੁਸੀਂ ਆਜੋ, ਅੱਗੇ ਆਜੋ। ਇਹ ਦੋਨੇ ਭਰਾ ਨੇ ਬੂਲ ਪਿੰਡ ਦੇ, ਇਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ, ਮੈਂ ਕਹੂੰਗਾ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ। ਬਿਲਕੁਲ ਦੇਸੀ ਢੰਗ ਦੇ ਨਾਲ ਜਿਹੜੀਆਂ ਸਬਜ਼ੀਆਂ ਨੇ ਤੇ ਫਲ ਫਰੂਟ ਨੇ ਇੱਥੇ ਤਿਆਰ ਕੀਤੇ ਜਾਂਦੇ ਹਨ। ਪਿੰਡ ਬੂਲ ਨੇੜੇ ਡੇਹਲੋਂ, ਜ਼ਿਲ੍ਹਾ ਲੁਧਿਆਣਾ। ਅੱਗੇ ਕਿਸੇ ਵੀ ਨੇ ਕੋਈ, ਕਿਉਂਕਿ ਹੁਣ ਬਹੁਤ ਲੋਕ ਨੇ ਜਿਹੜੇ ਦੇਸ ਅੰਗਰੇਜ਼ੀ ਚੀਜ਼ਾਂ ਨਹੀਂ ਖਾਣੀਆਂ ਚਾਹੁੰਦੇ, ਤਾਂ ਤੁਸੀਂ ਇੱਥੇ ਆ ਕੇ ਤਾਜ਼ੇ ਫਲ ਫਰੂਟ ਵੀ ਖਰੀਦ ਸਕਦੇ ਹੋ ਤੇ ਜਿਹੜੇ ਘਰਾਂ ਦੇ ਵਿੱਚ ਸਮਾਨ ਜਿਵੇਂ ਪਿਆਜ਼ ਹੋ ਗਿਆ, ਲਸਣ ਹੋ ਗਿਆ, ਅਦਰਕ ਹੋ ਗਈ ਜਾਂ ਆਪਣੇ ਹਲਦੀ ਹੋ ਗਈ, ਕਾਫੀ ਕੁਛ ਇਹਨਾਂ ਦਾ ਇੱਥੇ ਬੀਜਿਆ ਜਾਂਦਾ। ਤੁਸੀਂ ਜਿਵੇਂ ਸ- ਜਦੋਂ ਸਾਗ ਦਾ ਸੀਜ਼ਨ ਹੁੰਦਾ ਤੇ ਤੁਹਾਨੂੰ ਦੇਸੀ ਸਾਗ ਵੀ ਮਿਲੂਗਾ, ਤਾਂ ਸਾਨੂੰ ਹਰ ਇੱਕ ਕਿਸਮ ਦੀ ਚੀਜ਼ ਮਿਲੂਗੀ ਇੱਥੇ। ਇਹ ਬਜ਼ੁਰਗ ਉਹ ਪੁਰਾਣੇ ਬਜ਼ੁਰਗ ਨੇ, ਦੇਖੋ ਤੁਸੀਂ ਸਿਹਤ ਵੀ ਇਹਨਾਂ ਦੀ ਵਧੀਆ, ਸੱਤਰ ਬਹੱਤਰ ਬਹੱਤਰ ਸਾਲ ਇਹਨਾਂ ਦੀ ਉਮਰ ਆ। ਅ, ਜਿਵੇਂ ਦੇਸੀ ਢੰਗ ਵਰਤਦੇ। ਸਾਡੇ ਕੋਲ ਇੱਕ ਨੌਜਵਾਨ ਵੀ ਖੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਈ, ਤੁਹਾਡਾ ਨਾਂ ਕੀ ਹੈ?
ਗੁਰਮੁਖ ਸਿੰਘ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪਿੰਡ ਬੂਲ, ਜ਼ਿਲ੍ਹਾ ਲੁਧਿਆਣਾ ਦੇ ਵਾਸੀ ਹਾਂ ਅਸੀਂ। ਅਸੀਂ ਇਸ ਬਾਗ ਨੂੰ ਸੰਭਾਲਦੇ ਹਾਂ, ਮਤਲਬ ਸਾਡਾ ਇੱਕ ਭਰਾ, ਇਹ ਸਾਡੇ ਵੀਰ ਜੀ, ਉਹਨਾਂ ਦੇ ਬਾਗ ਆ ਇਹ। ਜੇ ਸਾਨੂੰ ਕੋਈ ਵੀ ਕੰਮ ਕਹਿੰਦੇ ਤਾਂ ਅਸੀਂ ਇਹਨਾਂ ਲਈ ਹਾਜ਼ਰ ਰਹਿੰਦੇ ਹਾਂ ਇੱਥੇ। ਇੱਕ ਸਾਡੇ ਹੋਰ ਵੀਰ ਜੀ ਨੇ ਜੋ ਹਰ ਵਕਤ ਬਾਗ ਦੇ ਵਿੱਚ ਰਹਿੰਦੇ ਨੇ। ਜੋ ਵੀ ਇੱਥੇ ਦਵਾਈ ਵਰਤੀ ਜਾਂਦੀ ਆ ਫਲ ਫਰੂਟ ਤੇ, ਜਿੱਦਾਂ ਅੱਕ ਪਾਉਂਦੇ ਆ ਅਸੀਂ, ਨਿੰਮ ਜਾਂ ਮੰਨ ਚਲੋ ਜੋ ਵੀ ਜਾਂਦੀ ਹੈਗਾ ਵਾ ਦੇਸੀ, ਬਿਲਕੁਲ ਕੌੜੀ ਚੀਜ਼ਾਂ ਜੀ, ਤੇ ਅੰਗਰੇਜ਼ੀ ਦਵਾਈ ਇਹਨਾਂ ਤੇ ਅਸੀਂ ਕੋਈ ਨਹੀਂ ਵਰਤਦੇ।
ਜਾਣੀ ਜਿਹੜੀਆਂ ਕੌੜੀਆਂ ਚੀਜ਼ਾਂ ਨੇ ਉਹ ਯੂਜ਼ ਕਰਦੇ ਆ। ਤਜਰਬਾ ਕੀਤਾ ਤਾਂ ਤੁਸੀਂ ਹੁਣ ਤੱਕ ਤਜਰਬਾ ਕੀਤਾ ਵਾ?
ਹਾਂਜੀ, ਪਹਿਲਾ ਤਜਰਬਾ ਕੀਤਾ ਜੀ। ਅਸੀਂ ਸਾਂਭ ਸੰਭਾਲ ਸਾਰੀ ਆਪ ਹੀ ਕਰਦੇ ਹਾਂ ਜੀ ਇਹਨਾਂ ਦੀ।
ਸਾਡੇ ਕੋਲ ਐਨ ਆਰ ਆਈ ਬਾਈ ਜੀ ਵੀ ਖੜੇ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਸਾਰੇ ਆਪਣੇ ਪੰਜਾਬ ਵਾਸੀ ਵੀ ਬਾਗ ਵੱਧ ਤੋਂ ਵੱਧ ਲਾਉਣ, ਰਗਾਨ ਗਵਾ
ਸਤਿ ਸ਼੍ਰੀ ਅਕਾਲ। ਹੂੰ। ਅਸੀਂ ਦੂਰ ਕਿਉਂ ਹੁੰਦੇ ਜਾਂਦੇ ਆ, ਦੱਸ ਸਕਦੇ ਹੋ ਤੁਸੀਂ?
ਦੂਰ ਇਸ ਕਰਕੇ ਨੇ ਵੀ ਜ਼ਮੀਨਾਂ ਲੋਕਾਂ ਕੋਲੇ ਘੱਟ ਨੇ, ਕੋਈ ਨਹੀਂ ਕਰਦਾ ਅਗਲਾ ਕਹਿੰਦਾ।
ਹੂੰ। ਦੇਖੋ ਹੁਣ ਉਹਨਾਂ ਇਹਨਾਂ ਕੋਲ ਡੇਢ ਕਿੱਲਾ ਜ਼ਮੀਨ ਦੱਸ ਰਹੇ ਨੇ, ਪਰ ਡੇਢ ਕਿੱਲੇ ਚੋਂ ਦਸ ਕਿੱਲਿਆਂ ਦੇ ਬਰੋਬਰ ਫਸਲ ਨਾ ਬੀਜ ਕੇ, ਝੋਨਾ ਨਹੀਂ ਬੀਜਦੇ, ਕਣਕ ਨਹੀਂ ਬੀਜਦੇ, ਇਹਨਾਂ ਦੇ ਫਲ ਫਰੂਟ ਜਾਂ ਘਰੇਲੂ ਵਰਤੋਂ ਦੀਆਂ ਚੀਜ਼ਾਂ ਲਾਈਆਂ ਹੋਈਆਂ ਨੇ। ਇਹ ਕਹਿੰਦੇ ਅਸੀਂ ਦਸ ਕਿੱਲਿਆਂ ਦੇ ਬਰਾਬਰ ਚਲੇ ਜਾਂਦੇ ਆ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਵਧੀਆ ਗੱਲ ਆ, ਲਾਉਣੇ ਚਾਹੀਦੇ ਆ।
ਕੀ ਕੀ ਕਹਿਣਾ ਚਾਹੁੰਦੇ ਹੋ ਸਾਡੇ ਹੋਰ ਕਿਸਾਨਾਂ ਨੂੰ ਤੁਸੀਂ?
ਮੈਂ ਤਾਂ ਇਹੀ ਕਿਸਾਨਾਂ ਸਾਰੇ ਵੀਰਾਂ ਨੂੰ ਇਹੀ ਗੱਲ ਕਹੁੰਦਾ ਵੀ ਵੱਧ ਤੋਂ ਵੱਧ ਬਾਗ ਨਹੀਂ ਵੱਧ ਲਾ ਸਕਦੇ ਤਾਂ ਅੱਧਾ ਕਿੱਲਾ ਜ਼ਰੂਰ ਲਾਓ।
ਜ਼ਰੂਰ ਲਾ ਤੇ ਘਰੇਲੂ ਵਰਤੋਂ ਦੀਆਂ ਚੀਜ਼ਾਂ ਹੀ ਬੀਜੋ।
ਘਰੇਲੂ ਵਰਤੋਂ ਦੀਆਂ ਚੀਜ਼ਾਂ ਵੇਚੋ, ਆਪਦੇ ਪਿੰਡ ਦੇ ਬੰਦੇ ਨੂੰ ਰੁਜ਼ਗਾਰ ਦਿਓ। ਮੈਂ ਤਾਂ ਇਹੀ ਕਹਿਣਾ ਚਾਹੁੰਦਾ। ਪਰ ਮੈਂ ਨੰਬਰ ਬੋਲ ਦੂੰਗਾ।
ਅ, ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਫਰੂਟ ਆ ਅਮਰੂਦ ਮੇਰੇ ਕੋਲ ਫੜਿਆ ਹੋਇਆ, ਇਹਨੂੰ ਕੋਈ ਸੁੰਡੀ ਨਹੀਂ ਪਈ ਹੋਈ, ਕੋਈ ਇਹ 'ਤੇ ਮੱਖੀ ਨਹੀਂ ਬੈਠਦੀ ਤੇ ਬਿਲਕੁਲ ਤਾਜ਼ਾ ਫਲ ਆ ਇਹ, ਜਿਹਦੇ ਵਿੱਚ ਜਿਹੜੀ ਕਿ ਬਿਲਕੁਲ ਕੁਦਰਤੀ ਖੇਤੀ ਵਜੋਂ ਜਿਹੜੀ ਇੱਥੇ ਅ, ਜਿਹੜੇ ਬੂਟੇ ਨੇ, ਪੌਦੇ ਨੇ, ਉਹ ਲਗਾਏ ਹੋਏ ਨੇ। ਦੇਖੋ ਤੁਸੀਂ ਕਿੰਨਾ ਵਧੀਆ ਇਹ, ਜਿੱਥੇ ਸਿਹਤ ਲਈ ਵਧੀਆ ਉੱਥੇ ਹੀ ਇਹ ਇਹਦਾ ਜਿਹੜਾ ਖਾਣ ਅ, ਮਿੱਠਾ ਪਾਣਾ ਜਾਂ ਜਿਹੜਾ ਖਾਣ ਲਈ ਆਪਣੀ ਸਿਹਤ ਨੂੰ ਅ, ਬ- ਬਿਨਾਂ ਬਿਮਾਰੀਆਂ ਤੋਂ ਦੂਰ ਕਰੂਗਾ ਬਿਮਾਰੀਆਂ ਨੂੰ। ਜਿਵੇਂ ਆਪਾਂ ਕਹਿ ਦਿੰਦੇ ਹਾਂ ਸ਼ੂਗਰ ਵਾਲੇ ਮਰੀਜ਼ ਲਈ ਜਿਹੜਾ ਅਮਰੂਦ ਖਾਣਾ ਉਹ ਬਹੁਤ ਵਧੀਆ, ਪਰ ਜੇ ਅਮਰੂਦ ਦੇ ਵਿੱਚ ਹੀ ਪਹਿਲਾਂ ਕੈਮੀਕਲ ਪਏ ਹੁਣ ਤਾਂ ਆਪਣੀ ਸਿਹਤ ਨੂੰ ਕਿੱਥੇ ਉਹ ਠੀਕ ਕਰੂਗਾ। ਇਹ ਉਹ ਨੇ ਜਿਨ੍ਹਾਂ ਬਿਨਾਂ ਕੈਮੀਕਲ ਤੋਂ ਜਿਹੜੀਆਂ ਫਰੂਟ ਇੱਥੇ ਤਿਆਰ ਕੀਤੇ ਜਾਂਦੇ ਆ। ਆਪਾਂ ਤੁਹਾਨੂੰ ਹੁਣ ਉਹ ਬਜ਼ੁਰਗ ਨਾਲ ਗੱਲ ਕਰਾਂ। ਬਜ਼ੁਰਗੋ, ਤੁਹਾਨੂੰ ਇਸ ਜਿਹੜਾ ਤੁਸੀਂ ਕੀਟਨਾਸ਼ਕ ਤਿਆਰ ਕਰਦੇ ਹੋ, ਸਾਨੂੰ ਉਹ ਦਿਖਾਓ। ਆ ਜਾਓ।
ਆ ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇਹਨਾਂ ਢੱਕਣ ਚੱਕ ਕੇ ਇਹਨਾਂ ਨੂੰ ਦਿਖਾਇਆ ਜਾਵੇ। ਇਹ ਮਲ ਮੂਤਰ ਆ, ਇਹ ਕਿੱਥੋਂ ਲਿਆਉਂਦੇ ਬਜ਼ੁਰਗੋ ਤੁਸੀਂ?
ਅਸੀਂ ਗਾਈਆਂ ਦਾ ਲਿਆਉਂਦੇ ਹਾਂ ਜੀ, ਗਾਈਆਂ ਦਾ ਗਊਸ਼ਾਲਾ ਤੋਂ ਲਿਆਉਂਦੇ ਹਾਂ ਅਸੀਂ।
ਅੱਛਾ ਅੱਛਾ।
ਹਾਂਜੀ
ਦੇਖੋ ਦੇਖੋ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਗਊਸ਼ਾਲਾ ਦੇ ਵਿੱਚ ਮਲ ਮੂਤਰ ਆ, ਉਹ ਵੀ ਵੇਸਟ ਨਹੀਂ ਜਾਂਦਾ। ਇਹਨਾਂ ਬਜ਼ੁਰਗਾਂ ਨੇ ਉਹ ਵੀ ਕੰਮ ਉਹ ਵੀ ਕੰਮ ਲੈ ਜਾਂਦਾ ਵਾ। ਤੇ ਕਿੱਥੋਂ ਲੈ ਕੇ ਆਉਂਦੇ ਹੋ ਤੁਸੀਂ?
ਹਾਂਜੀ ਹਾਂਜੀ। ਇਹ ਅਸੀਂ ਕੈਂਡੋਂ ਕੈਂਡੋਂ ਵੀ ਲਿਆਉਂਦੇ ਹਾਂ, ਕੋਈ ਸਾਡੇ ਪਿੰਡ ਵੀ ਗਾਈਆਂ ਹੈਗੀਆਂ।
ਤੇ ਇਹਦੇ ਵਿੱਚ ਫਿਰ ਹੋਰ ਕੀ ਕੀ ਪਾਉਂਦੇ ਹੋ?
ਇਹਦੇ ਵਿੱਚ ਅਸੀਂ ਉਹ ਗੋ ਗੋਬਰ ਗਾਈਆਂ ਦਾ ਘੋਲ ਕੇ ਪੁਣ ਕੇ ਫੇਰ ਸਪਰੇਅ ਕਰਦੇ ਹਾਂ ਇਹਦੀ ਜੀ।
ਹਾਂ ਹਾਂ ਹਾਂ। ਅੱਛਾ, ਇਹਦੀ ਸਪਰੇਅ।
ਹਾਂਜੀ।
ਮੱਖੀ ਭੱਜ ਜਾਂਦੀ ਹੈ ਫਿਰ?
ਇਹਦੇ ਵਿੱਚ ਗੁੜ ਪਾਇਆ ਆ, ਵਿੱਚ ਇਹਦੇ ਬੇਸਣ ਪਾਉਣਾ ਗਲਿਆ ਸੜਿਆ, ਹੋਰ ਇੱਕ ਦੋ ਚੀਜ਼ਾਂ ਪਾ ਕੇ ਅਸੀਂ ਜਾਣੀ ਰਕੈਨਿਕ ਹੈ ਸਾਰਾ। ਹਾਂ, ਮੱਖੀ ਨਹੀਂ ਜੀ ਰਹਿੰਦੀ ਇਹਦੇ ਵਿੱਚ ਜਮਾਂ ਹੀ।
ਤੇ ਮੱਖੀ ਭੱਜ ਜਾਂਦੀ ਹੈ ਜਿਹੜੀ ਡੰਗ ਮਾਰਦੀ ਹੈ? ਇਹਦੇ ਇਹਦੇ ਵਿੱਚ ਕੀ ਹੈ ਜੀ?
ਇਹਦੇ ਵਿੱਚ ਵੀ ਮਲ ਮੂਤਰ ਆ ਜੀ।
ਅੱਛਾ, ਇਹ ਵੀ ਦੇਖੋ ਤੁਸੀਂ, ਇਹਨਾਂ ਦੀਆਂ ਜਿਹੜਾ ਸਪਰੇਹਾਂ ਨੇ ਤਾਂ ਇਸ ਤਰ੍ਹਾਂ ਦੀਆਂ ਤਿਆਰ ਕੀਤੀਆਂ ਜਾਂਦੀਆਂ ਨੇ। ਜਿੱਥੇ ਇਹਨਾਂ ਬਜ਼ੁਰਗਾਂ ਦੇ ਇੱਥੇ ਫਲ ਫਰੂਟਾਂ ਦੇ ਬੂਟੇ ਲਾਏ ਨੇ, ਉੱਥੇ ਹੀ ਤੁਹਾਨੂੰ ਅਸੀਂ ਦਿਖਾ ਸਕਦੇ ਹਾਂ ਪਿਆਜ਼, ਜਿਹੜਾ ਕਿ ਸੌ ਰੁਪਏ ਦੇ ਕਿਲੋ ਵੀ ਪਹੁੰਚ ਜਾਂਦਾ ਵਾ। ਉਹ ਪਿਆਜ਼ ਆ ਜਿਹਨੂੰ ਬਿਲਕੁਲ ਜਿਹੜੇ ਯੂਰੀਆ ਵਗੈਰਾ ਨਹੀਂ ਪਾਇਆ ਜਾਂਦਾ, ਤਾਂ ਜਿਹੜੇ ਕੈਮੀਕਲ ਨਹੀਂ ਪਾਏ ਜਾਂਦੇ।
ਹਾਂਜੀ ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਚੰਗੀ ਤਰ੍ਹਾਂ ਦਿਖਾਵੇ।
ਅਸੀਂ ਰੂੜੀ ਵਰਤਦੇ ਹਾਂ ਜੀ, ਹੋਰ ਅਸੀਂ ਇਹ 'ਚ ਕੋਈ ਕੈਮੀਕਲ ਨਹੀਂ ਪਾਉਂਦੇ, ਕੋਈ ਕੁਛ ਨਹੀਂ ਪਾਉਂਦੇ।
ਤੇ ਬਜ਼ੁਰਗੋ, ਜੇ ਆਪਾਂ ਦੇਖਿਆ ਦੇਖਿਆ ਜਾਵੇ, ਤੁਹਾਡਾ ਐਡਾ ਵੱਡਾ ਬਾਗ ਲਾਇਆ ਤਾਂ ਪਰ ਪਾਣੀ ਦੀ ਕਿਤੇ ਕੋਈ ਮੋਟਰ ਨਹੀਂ ਦੇਖਦੀ, ਕੁਝ ਹੋਰ ਨਹੀਂ ਦਿੰਦਾ, ਇਹਦਾ ਕੀ ਕਿਵੇਂ ਕਰਦੇ ਹੋ?
ਪਾਣੀ ਦੀ ਇਹ ਪਾਣੀ ਜੀ ਅਸੀਂ ਕਿਸੇ ਦੀ ਮੋਟਰ ਤੋਂ ਲੈਂਦੇ ਹਾਂ, ਸਾਡੇ ਕੋਲ ਪਾਣੀ ਦਾ ਸਾਧਨ ਹੈ ਨਹੀਂ।
ਤੇ ਜਿਹੜਾ ਉਹ ਅਸੀਂ ਖੂਹ ਦੇਖਿਆ, ਉਹਨੂੰ ਕਿਵੇਂ ਯੂਜ਼ ਕਰਦੇ ਹੋ ਤੁਸੀਂ?
ਖੂਹ ਨੂੰ ਅਸੀਂ ਜੇ ਬਰਸਾਤ ਦਾ ਪਾਣੀ ਆਉਣਾ ਤਾਂ ਉਹਦੇ ਨਾਲ ਯੂਜ਼ ਕਰਦੇ ਹਾਂ, ਹੋਰ ਉਹਦੇ ਵਿੱਚ ਕੋਈ ਨਾ ਪਾਣੀ ਆਣਾ ਕੁਛ ਨਹੀਂ ਹੈ, ਬਰਸਾਤ ਦਾ ਪਾਣੀ ਜਮ੍ਹਾਂ ਕਰ ਲੈਂਦੇ ਹਾਂ ਉਹ 'ਚ।
ਆ ਦੇਖੋ, ਇੱਕ ਪਾਸੇ ਜਿੱਥੇ ਅਸੀਂ ਸਾਡੀ ਸਰਕਾਰ ਜਾਂ ਜਿਹੜੇ ਸਾਇੰਸਦਾਨ ਨੇ ਜਾਂ ਵਾਤਾਵਰਨ ਪ੍ਰੇਮੀ ਨੇ ਇਹ ਲੋਕਾਂ ਨੂੰ ਗੁਹਾਰ ਲਾਉਂਦੇ ਨੇ ਵੀ ਪਾਣੀ ਨੂੰ ਬਚਾਓ, ਇਹਨਾਂ ਬਜ਼ੁਰਗਾਂ ਨੇ ਉਹ ਵੀ ਚੀਜ਼ ਬਹੁਤ ਧਿਆਨ ਨਾਲ ਰੱਖੀ ਹੋਈ ਹੈ ਵੀ ਇੱਕ ਇਹਨਾਂ ਕੋਲ ਪੁਰਾਣਾ ਖੂਹ ਸੀਗਾ, ਉਹ ਪੁਰਾਣੇ ਖੂਹ ਦੇ ਆਲੇ ਦੁਆਲੇ ਉਹਨਾਂ ਢਲਾਣ ਕਰਕੇ ਜਿਹੜਾ ਬਾਰਿਸ਼ ਦਾ ਪਾਣੀ ਆ ਉਹ ਭਰ ਜਾਂਦਾ ਵਾ। ਇਹ ਦੱਸਦੇ ਨੇ ਵੀ ਫੇਰ ਅਸੀਂ ਉਹ ਇਹਨਾਂ ਨੂੰ ਬਾਗ ਦੇ ਵਿੱਚ ਪਾਣੀ ਪਾਉਂਦੇ ਆ।
ਹਾਂਜੀ।
ਦੇਖੋ ਕਿੰਨੀ ਵਧੀਆ ਸੋਚ ਹੈ ਇਹਨਾਂ ਦੀ, ਕਿਉਂਕਿ ਪਾਣੀ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਉਹ ਦਿਨੋਂ ਦਿਨ ਦੂਰ ਹੁੰਦਾ ਜਾ ਰਿਹਾ। ਇਹਨਾਂ ਨੇ ਬਾਰਿਸ਼ ਦੇ ਪਾਣੀ ਤੇ ਇਹ ਜਿਹੜਾ ਹੁਣ ਤੱਕ ਐਡਾ ਵੱਡਾ ਜਿਹੜਾ ਬਾਗ ਹੋਇਆ ਉਹਦੇ ਪਾਣੀ ਕਰਕੇ ਹੋਇਆ। ਪਰ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਜਿਵੇਂ ਬਾਬਾ ਜੀ ਨੇ ਦੱਸਿਆ ਵੀ ਅਸੀਂ ਭਗਵੰਤ ਮਾਨ ਨੂੰ ਇਹ ਗੁਜ਼ਾਰਿਸ਼ ਕਰਦੇ ਹਾਂ ਵੀ ਅਸੀਂ ਸਾਡੇ ਨਿੱਤ ਬਿਜਲੀ ਮਹਿਕਮੇ 'ਚ ਗੇੜੇ ਲੱਗਦੇ ਨੇ, ਸਾਨੂੰ ਇੱਥੇ ਕਨੈਕਸ਼ਨ ਨਹੀਂ ਦਿੱਤਾ ਜਾਂਦਾ। ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਹੋ ਸਾਡੀ ਸਰਕਾਰ ਨੂੰ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਕੋਈ ਕਨੈਕਸ਼ਨ ਮਿਲ ਜਾਵੇ ਅਤੇ ਅਸੀਂ ਬਾਗ ਨੂੰ ਸੰਭਾਲ ਸਕੀਏ ਅਤੇ ਤੁਪਕਾ ਸਿੰਚਾਈ ਕਰਾਂਗੇ, ਅਸੀਂ ਪਾਣੀ ਕੋਈ ਵੇਸਟ ਨਹੀਂ ਕਰਾਂਗੇ।
ਹੂੰ ਦੇਖੋ ਤੁਸੀਂ, ਜਿੱਥੇ ਅਸੀਂ ਸਰਕਾਰਾਂ ਸਾਡੀਆਂ ਇਹ ਰੌਲੇ ਰੱਪੇ ਪਾਉਂਦੀਆਂ ਨੇ ਵਿਧਾਨ ਸਭਾ ਦੇ ਵਿੱਚ ਵੀ ਵੀ ਕਿਸਾਨੀ ਡੁੱਬਦੀ ਜਾਂਦੀ ਹੈ, ਕਿਸਾਨੀ ਡੁੱਬਦੀ ਜਾਂਦੀ ਹੈ, ਜਿੱਥੇ ਇੱਕ ਬਜ਼ੁਰਗ ਨੇ ਮੂਹਰੇ ਹੋ ਕੇ ਉਪਰਾਲਾ ਕੀਤਾ, ਪਰ ਸਾਡੀ ਸਰਕਾਰ ਨੂੰ ਇਹ ਵੀ ਚਾਹੀਦਾ ਨਾ ਵੀ ਇਹਨਾਂ ਨੂੰ ਜਿਹੜਾ ਕਨੈਕਸ਼ਨ ਆ ਉਹ ਵੀ ਪਹਿਲ ਦੇ ਆਧਾਰ ਤੇ ਦਿੱਤਾ ਜਾਵੇ। ਮੈਂ ਤਾਂ ਇੱਥੋਂ ਤੱਕ ਕਹੂੰਗਾ ਵੀ ਉਹਦੇ ਵਿੱਚ ਸਬਸਿਡੀ ਵੀ ਦਿੱਤੀ ਜਾਵੇ, ਕਿਉਂਕਿ ਜਿੱਥੇ ਇਹ ਸਿਹਤ ਪ੍ਰਤੀ ਜਾਗਰੂਕ ਕਰਦੇ ਨੇ ਲੋਕਾਂ ਨੂੰ, ਉੱਥੇ ਹੀ ਇਹ ਜਿਹੜਾ ਇੱਕ ਕਿਸਾਨ ਦੀ ਮੰਦਹਾਲੀ ਹਾਲਤ ਬਾਰੇ ਵੀ ਇਹ ਲੋਕਾਂ ਨੂੰ ਜਾਗਰੂਕ ਕਰਦੇ ਨੇ ਵੀ ਤੁਸੀਂ ਘੱਟ ਜ਼ਮੀਨ ਦੇ ਵਿੱਚ ਵਧੀਆ ਜਾਂ ਫਲ ਫਰੂਟਾਂ ਦੀਆਂ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ ਬੀਜ ਕੇ ਉਹਨੂੰ ਇੱਕ ਅ, ਵਧੀਆ ਪੈਦਾਵਾਰ ਲੈ ਸਕਦੇ ਹੋ।
ਹਾਂਜੀ ਹਾਂਜੀ।
ਤੇ ਇਹੀ ਸਾਡੀ ਗੁਜ਼ਾਰਿਸ਼ ਹੈ, ਜਿਵੇਂ ਬਜ਼ੁਰਗ ਨੇ ਦੱਸਿਆ ਵੀ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਕਨੈਕਸ਼ਨ ਦਿੱਤਾ ਜਾਵੇ। ਤੇ ਅਸੀਂ ਆਪਣੇ ਮੀਡੀਅਮ ਜ਼ਰੀਏ ਇਹ ਵੀ ਅ, ਕਿਸਾਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਵੀ ਵੱਧ ਤੋਂ ਵੱਧ ਇਸ ਤਰ੍ਹਾਂ ਦੀ ਖੇਤੀ ਕਰੋ, ਕੁਦਰਤੀ ਖੇਤੀ ਕਰੋ, ਕਿਉਂਕਿ ਕੁਦਰਤ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਜਿਹੜੀ ਕੁਦਰਤੀ ਖੇਤੀ ਹੈ, ਇਹੀ ਫਲ ਫਰੂਟ ਸਾਡੀ ਸਿਹਤ ਨੂੰ ਅੱਗੇ ਜਾ ਕੇ ਅ, ਨਿਰੋਗ ਬਣਾਉਂਦੇ ਹਨ ਤੇ ਕਿਸੇ ਕਿਸਮ ਦੀ ਜਿਹੜੀ ਸਾਨੂੰ ਬਿਮਾਰੀ ਆ ਉਹ ਨਹੀਂ ਲੱਗਦੀ। ਜਿਹੜੀ ਆਪਾਂ ਦੁਕਾਨਾਂ ਤੋਂ ਫਲ ਫਰੂਟ ਲੈਂਦੇ ਹਾਂ, ਉਹ ਬ- ਤੇ ਫ- ਫਲ ਫਰੂਟ ਪਕਾਏ ਜਾਂਦੇ ਨੇ, ਕੈਮੀਕਲ ਲਗਾਏ ਜਾਂਦੇ ਨੇ ਤੇ ਸਾਨੂੰ ਜਿਹੜੀਆਂ ਉਹਦੇ ਨਾਲ ਸੌ ਬਿਮਾਰੀ ਲੱਗਦੀ ਆ। ਮਿਹਰਬਾਨੀ, thank you ਜੀ।